ਮਣੀ, ਇਹਨੂੰ ਛੱਡ ਕੇ ਦੇਖ ਲੈ, ਤੁਰਦੇ ਨੂੰ ਦੇਖੀ।
ਚੱਲ।
ਦੇਖਿਆ ਨਹੀਂ?
ਦੱਬਦਾ ਦੇ, ਦੱਬਿਆ ਨਹੀਂ ਹਜੇ ਵੀਡੀਓ।
ਹਾਏ ਮਣੀ, ਥੱਲੋਂ ਵੀ
ਬਣਾ ਲਾ।
ਦੱਬਦਾ।
ਹੈ?
ਇਹ ਥੱਲੋਂ ਵੀ ਕਰਦਾ ਗਾ।
ਹਾਂ, ਨਹੀਂ, ਥੱਲੋਂ ਦਾ ਘੱਟ ਕਰਦਾ।
ਵੀਰੇ, ਛੱਡ ਦੇ ਮਣੀ।
ਖੜ ਜਾ।
ਕੁਛ ਨਹੀਂ ਕਹਿੰਦਾ।
ਵੇਖਿਓ, ਦੇਖ।
ਔਰ ਭੱਜੋ ਮੁੰਡੇ, ਫੜ ਲੈ।
ਉਹ ਖਾ ਬਾਦਾ ਓਏ।
ਫੜ ਲੈ ਮਣੀ,
ਉਹ ਮੇਰਾ ਪੁੱਤਾ ਕਹਿੰਦਾ।
ਫੜ ਲੈ ਮਣੀ, ਵਿੱਚ ਛੱਡ ਦੇ ਮਣੀ।
ਸਾਰੇ ਭੱਜ ਗਏ।
ਬਸ ਮਣੀ, ਮਣੀ, ਮਣੀ।
ਪਰਾਂ ਹੋਏ ਆਂਟੀ ਏ।
ਮੈਂ ਤਾਂ ਕੁਛ ਹੋਰ ਹੋ ਜੂ। ਮਣੀ, ਮੇਰੀ ਬਾਹਰ।
ਅੜੀ ਦੇਖ, ਕੋਈ ਡਰੀ ਜਾਂਦੇ ਆ। ਦੂਜੇ ਲੋਟ ਬਣਾ, ਪੁੱਠਾ ਕਰਕੇ, ਐਵੇਂ ਕਰਕੇ, ਹਾਂ, ਐਵੇਂ ਐ ਬਣਾ, ਬਣਾ ਰਿਹਾ ਹੈ।
ਹਾਂ ਹਾਂ ਵੀਰੇ। ਬਣਾ ਰਿਹਾ, ਬਣਾ ਰਿਹਾ।
ਮਣੀ, ਛੱਡੀ ਨਾ।
ਇਹਨੂੰ ਬੁਲਾ ਕੇ ਕੱਛੂ।
ਇਹ ਆ ਸੰਗਤ ਜੀ ਕੱਛੂ।
ਆ ਦਿਖਾ ਇਹਦਾ ਆ, ਐ ਨਾ ਯਾਰ ਰਵੀ, ਤੂੰ ਦੂਸਰੇ ਲੋਟ ਬਣਾਈ ਜਾਂਦਾ। ਐ ਬਣਾ, ਹਾਂ, ਆਈ ਆਈ ਬਣਾਈ ਚੰਗਾ। ਪੁੱਠਾ ਤਾਂ ਨਹੀਂ ਕਰਿਆ ਸੀ?
ਇਹ ਤਾਂ ਜਿਵੇਂ ਨਾ ਉਹ ਵਿੱਚ ਥੱਲੇ ਵੀ ਪਾਥੀ ਜੀ, ਉੱਪਰ ਵੀ ਪਾਥੀ ਜੀ ਇਹ ਤਾਂ।
ਆਈ ਰੱਖੀ, ਆਈ ਰੱਖੀ।
ਮਣੀ, ਮੈਨੂੰ ਤਾਂ ਆਪ ਡਰ ਲੱਗਦਾ, ਇੱਧਰ ਨੂੰ ਲਈ ਜਾਊਂਗਾ ਤੂੰ।
ਹੈ ਆ ਮੇਰੇ ਵਾਲੇ ਤੇ ਬਣਾ ਯਾਰ ਥੋੜਾ ਜਿਹਾ। ਆ ਦੇਖੋ, ਇਹ ਤਾਂ ਵਿਚਾਰੇ
ਕਰ ਲਾ, ਕਰ ਲਾ, ਕੁਛ ਨਹੀਂ ਕਹਿੰਦਾ।
ਲੈ।
ਹੁਣ ਨਹੀਂ ਬੋਲਦਾ।
ਓਏ ਉਰੇ ਆ ਬੱਚੇ, ਕੁਛ ਨਹੀਂ ਕਹਿੰਦਾ ਇਹ।
ਇੱਧਰ ਆ।
ਇਹ ਰੱਬ ਦੀ ਜੀ ਆ ਪੁੱਤ, ਐ ਹੱਥ ਲਾ। ਉਹ ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ ਯਾਰ। ਮੈਂ ਦੱਸ ਇਹ ਕੀ ਕਹਿੰਦਾ ਹੈਗਾ ਹੈ ਮਾਮਾ? ਕੱਛੂ ਤੋਂ ਡਰੀ ਜਾਂਦੇ ਨੇ।
ਇਹ ਦੰਦੀ ਵੀ ਵੱਢਦਾ ਇਹ।
ਵੜਦਾ ਹੁੰਦਾ, ਮਰ ਤਾਂ ਨਹੀਂ ਗਿਆ?
ਤੈਂ ਤਾਂ
ਬਚ ਗਿਆ, ਬਚ।
ਕਿਹਦਾ ਮਸਾਂ ਲੋਟ ਕਰਿਆ ਸੀ।
ਅੱਛਾ।
ਤੈਂ ਦੰਦੀ ਵੱਢਦਾ ਕਿ ਗੋਲੀ ਛੱਡਦਾ
ਨਹੀਂ ਤਾਂ ਹਾਂ ਉਹ ਜੇ ਫੜ ਲੈਣੇ।
ਨਹੀਂ, ਡਿੱਗ ਪਿਆ।
ਛੱਡ ਲੱਗੀ।
ਛੱਡਦਾ ਨਹੀਂ ਹੈਗਾ ਹੁਣ।
ਆਹੋ, ਦਬੜਦਾ ਹੁੰਦਾ ਦੰਦੀ ਤਾਂ ਇਹ। ਦੇਖ, ਬੰਦ ਕਰੀ, ਬੰਦ ਕਰੀ।